Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆ ਤਸਵੀਰਾਂ ਵੇਖ ਰਹੇ ਹੋ ਪੰਜਾਬ ਕਾਨਵੈਂਟ ਸਕੂਲ ਬਾਘਾਪੁਰਾਣਾ ਦੀਆਂ, ਜਿੱਥੇ ਵਿਸ਼ੇਸ਼ ਤੌਰ ਤੇ ਸਰਦਾਰ ਬੇਅੰਤ ਸਿੰਘ ਐਸ ਡੀ ਐਮ ਬਾਘਾਪੁਰਾਣਾ ਪਹੁੰਚੇ ਹੈਗੇ ਆ ਤੇ ਉਹਨਾਂ ਦਾ ਸਵਾਗਤ ਵੀ ਕੀਤਾ ਜਾ ਰਿਹਾ ਤੇ ਬੱਚਿਆਂ ਵੱਲੋਂ ਪਰਫਾਰਮੈਂਸ ਵੀ ਕੀਤੀ ਜਾ ਰਹੀ ਹੈ। ਅੱਜ ਦਾ ਜਿਹੜਾ ਵਿਸ਼ੇਸ਼ ਪ੍ਰੋਗਰਾਮ ਹੈਗਾ, ਚਿਲਡਰਨ ਡੇ ਡੇ ਹੈਗਾ, ਜਿਹੜਾ ਬੱਚਿਆਂ ਦਾ ਦਿਨ ਕਹਿ ਸਕਦੇ ਹਾਂ ਹੈਗਾ, ਤੇ ਇੱਥੇ ਅੱਜ ਐਨੂਅਲ ਸਪੋਰਟਸ ਮੀਟ ਵੀ ਜਿਹੜੀ ਕਰਵਾਈ ਗਈ ਤੇ ਬੱਚਿਆਂ ਵੱਲੋਂ ਬਕਾਇਦਾ ਦੌੜਾਂ ਵਗੈਰਾ ਲਗਾਈਆਂ ਗਈਆਂ ਤੇ ਬੱਚਿਆਂ ਨੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆਪਦੇ ਆਪਦੇ ਜਿਹੜੇ ਪ੍ਰੋਗਰਾਮਾਂ ਦਿਖਾਏ। ਤੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਜਿਹੜੇ ਬੱਚਿਆਂ ਦੇ ਮਾਪੇ ਵੀ ਉੱਥੇ ਪਹੁੰਚੇ ਹੋਏ ਆ, ਬੱਚੇ ਵੀ ਪਹੁੰਚੇ ਹੋਏ ਆ ਤੇ ਉਹਨਾਂ ਵੱਲੋਂ ਜੋ ਪ੍ਰੋਗਰਾਮ ਹੋ ਰਿਹਾ ਉਹਨੂੰ ਇੰਜੋਏ ਵੀ ਕੀਤਾ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਹਰ ਸਾਲ ਜਿਹੜੇ ਮਾਪੇ ਆਪਦੇ ਬੱਚਿਆਂ ਦਾ ਪ੍ਰੋਗਰਾਮ ਦੇਖਣ ਵਾਸਤੇ ਪਹੁੰਚਦੇ ਹੈਗੇ ਆ। ਬੱਚੇ ਵੀ ਖੁਸ਼ ਹੁੰਦੇ ਜਦੋਂ ਉਹਨਾਂ ਦੇ ਪੇਰੈਂਟਸ ਉੱਥੇ ਜਾਂਦੇ ਆ ਤੇ ਸਕੂਲ ਵੱਲੋਂ ਇਹ ਜਿਹੜੇ ਪ੍ਰੋਗਰਾਮ ਜਿਹੜੇ ਕਰਵਾਏ ਜਾਂਦੇ ਆ ਤਾਂ ਬੱਚਾ ਨੂੰ ਬੜੀ ਖੁਸ਼ੀ ਵੀ ਮਿਲਦੀ ਹੈਗੀ ਹੈ, ਕਿਉਂਕਿ ਜਦੋਂ ਮਾਪਿਆਂ ਨੂੰ ਮਿਲਣ ਦਾ ਮੌਕਾ ਮਿਲਦਾ ਹੈਗਾ ਸਾਰੇ ਟੀਚਰਾਂ ਨੂੰ ਜਾਂ ਮੈਨੇਜਮੈਂਟ ਨੂੰ। ਅਤੇ ਤੁਸੀਂ ਇਹ ਐਸ ਡੀ ਐਮ ਬਾਘਾਪੁਰਾਣਾ ਨਾਲ ਵੀ ਅਸੀਂ ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ, ਕਿਉਂਕਿ ਵਿਸ਼ੇਸ਼ ਦਿਨ ਅੱਜ ਬੱਚਿਆਂ ਦਾ ਦਿਨ ਕਹਿ ਸਕਦੇ ਹਾਂ, ਜਿਹਨੂੰ ਆਪਾਂ ਚਿਲਡਰਨ ਡੇ ਬੋਲਦੇ ਹੈਗੇ ਹਾਂ। ਅਤੇ ਛੋਟੇ ਛੋਟੇ ਬੱਚੇ ਆ, ਉਹਨਾਂ ਵੱਲੋਂ ਜਿਹੜੀ ਵੱਖ-ਵੱਖ ਤਰ੍ਹਾਂ ਦੀਆਂ ਪਰਫੋਰਮੈਂਸ ਵੀ ਕੀਤੀਆਂ ਗਈਆਂ ਅਤੇ ਉਹਨਾਂ ਨੇ ਸਪੋਰਟਸ ਯਾਨੀ ਕਿ ਦੌੜਾਂ ਵੀ ਜਿਹੜੀਆਂ ਅੱਜ ਲਵਾਈਆਂ ਗਈਆਂ। ਅਤੇ ਆਹ ਸਟਾਫ ਬੈਠਾ ਹੈਗਾ, ਆਹ ਛੋਟੀਆਂ ਛੋਟੀਆਂ ਬੱਚੀਆਂ ਬੈਠੀਆਂ ਹੈਗੀਆਂ ਜਿਹੜੀਆਂ ਉਹਨਾਂ ਦੇ ਭੰਗੜੇ ਵਾਲੀਆਂ ਯੂਨੀਫਾਰਮ ਪਾਈਆਂ ਹੋਈਆਂ, ਬੱਚੇ ਹੈਗੇ ਜਿਨ੍ਹਾਂ ਵੱਲੋਂ ਭੰਗੜਾ ਪਾਇਆ ਜਾਣਾ ਹੈਗਾ, ਗਿੱਧਾ ਪਾਇਆ ਜਾਣਾ ਹੈਗਾ। ਇਹ ਸਾਰੀਆਂ ਤਸਵੀਰਾਂ ਤੁਸੀਂ ਇਸ ਟਾਈਮ ਜਿਹੜੀਆਂ ਪੰਜਾਬ ਕਾਨਵੈਂਟ ਸਕੂਲ ਦੇ ਬੱਚਿਆਂ ਦੀਆਂ ਦੇਖ ਰਹੇ ਹੋ। ਉਹ ਸਕੂਲ ਦੇ ਵਿੱਚ ਸਾਰੇ ਬੱਚੇ ਪੜ੍ਹਦੇ ਹੈਗੇ ਆ ਅਤੇ ਬੱਚਿਆਂ ਵੱਲੋਂ ਜਿਹੜੀ ਪਰਫੋਰਮੈਂਸ ਵੀ ਲਗਾਤਾਰ ਜਿਹੜੀ ਕੀਤੀ ਜਾ ਰਹੀ ਹੈਗੀ ਆ। ਅਸੀਂ ਸਕੂਲ ਦੀ ਮੈਨੇਜਮੈਂਟ ਨਾਲ ਕੋਸ਼ਿਸ਼ ਕਰਾਂਗੇ, ਉਹਨਾਂ ਨਾਲ ਅਗਰ ਗੱਲਬਾਤ ਹੋ ਜਾਊਗੀ ਅਤੇ ਉਹਨਾਂ ਕੋਲੋਂ ਵੀ ਪੁੱਛਾਂਗੇ ਸਾਰੀ ਗੱਲਬਾਤ। ਅਤੇ ਪਰ ਬੱਚਿਆਂ ਦੀਆਂ ਤਸਵੀਰਾਂ ਜ਼ਰੂਰ ਵੇਖ ਲਓ, ਕਿਉਂਕਿ ਜਦੋਂ ਬੱਚਿਆਂ ਵਾਸਤੇ ਵਿਸ਼ੇਸ਼ ਦਿਨ ਹੋਵੇ ਤਾਂ ਉਦੋਂ ਬੱਚੇ ਖੁਸ਼ ਨਜ਼ਰ ਆਉਂਦੇ ਆ। ਅਤੇ ਖਾਸ ਕਰਕੇ ਜਿਹੜੇ ਆਏ ਹੋਏ ਮਹਿਮਾਨ ਸੀ, ਉਹਨਾਂ ਨੂੰ ਸਕੂਲ ਦੀ ਮੈਨੇਜਮੈਂਟ ਕਮੇਟੀ ਵੱਲੋਂ ਸਨਮਾਨ ਵੀ ਦਿੱਤਾ ਗਿਆ। ਤੁਸੀਂ ਉਹ ਬੱਚੀ ਦੀ ਤਸਵੀਰ ਵੇਖੀ ਹੈ ਜਿਹੜੀ ਬੱਚੀ ਨੈਸ਼ਨਲ ਪੱਧਰ 'ਤੇ ਸ਼ੂਟਿੰਗ ਮੁਕਾਬਲੇ ਵਿੱਚ ਜਿੱਤ ਕੇ ਆਈ ਹੈਗੀ ਹੈ ਅਤੇ ਉਹਦਾ ਵੀ ਜਿਹੜਾ ਸਨਮਾਨ ਆ ਜਿਹੜਾ ਸਕੂਲ ਵੱਲੋਂ ਟਰੋਫੀ ਦੇ ਕੇ ਕੀਤਾ ਗਿਆ। ਅਤੇ ਆਏ ਹੋਏ ਸਾਡੇ ਪੱਤਰਕਾਰ ਭਾਈਚਾਰੇ ਦੇ ਲੋਕਾਂ ਨੂੰ ਵੀ ਜਿਹੜਾ ਸਨਮਾਨ ਦਿੱਤਾ ਗਿਆ, ਖਾਸ ਕਰਕੇ ਐਸ ਡੀ ਐਮ ਦੇ ਰਾਹੀਂ ਸਨਮਾਨ ਦਿੱਤਾ ਗਿਆ। ਅਤੇ ਤੁਸੀਂ ਆਹ ਸਾਰਾ ਸਟਾਫ ਹੈ ਜਿਹੜਾ ਸਕੂਲ ਦਾ, ਤੁਸੀਂ ਦੇਖ ਸਕਦੇ ਹੋ ਕਿੰਨਾ ਉਤਸ਼ਾਹ ਦੇ ਵਿੱਚ ਹੈਗਾ, ਕਿਉਂਕਿ ਖੁਸ਼ੀ ਹੁੰਦੀ ਹੈ ਜਦੋਂ ਸਾਰਾ ਸਟਾਫ, ਜਦੋਂ ਕੋਈ ਸਾਲ ਦੇ ਵਿੱਚ ਇੱਕ ਦਿਨ ਆਉਂਦਾ ਤਾਂ ਉਸ ਤਰ੍ਹਾਂ ਫੰਕਸ਼ਨ ਕੀਤਾ ਜਾਂਦਾ ਅਤੇ ਬੱਚਿਆਂ ਨੂੰ ਜਿਹੜਾ ਉਹਨਾਂ ਵੱਲੋਂ ਸਿਖਾਇਆ ਜਾਂਦਾ ਅਤੇ ਉਹ ਪੇਸ਼ ਵੀ ਕੀਤਾ ਜਾਂਦਾ। ਅਤੇ ਇਹ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਇੱਥੇ ਦੇ ਸਟਾਫ ਖੜ੍ਹਾ ਹੈਗਾ, ਬੱਚੇ ਖੜ੍ਹੇ ਹੈਗੇ ਆ, ਬੜੇ ਖੁਸ਼ ਨਜ਼ਰ ਆ ਰਹੇ ਹੈਗੇ ਆ, ਆਪਣੇ ਆਪਣੇ ਹਿਸਾਬ ਦੇ ਨਾਲ ਜਿਹੜੀਆਂ ਤਸਵੀਰਾਂ ਵੀ ਖਿੱਚ ਰਹੇ ਹੈਗੇ ਆ ਅਤੇ ਜਿਹੜੇ ਪੇਰੈਂਟਸ ਖੜ੍ਹੇ ਹੈਗੇ ਆ, ਕਿਉਂਕਿ ਜਿਹੜੀ ਫੰਕਸ਼ਨ ਦੀ ਜਿਹੜੀ ਐਂਡਿੰਗ ਆ ਉਹ ਭੰਗੜੇ ਦੇ ਰਾਹੀਂ ਕਰਵਾਈ ਗਈ। ਅਤੇ ਤੁਸੀਂ ਆਹ ਭੰਗੜੇ ਦੀਆਂ ਤਸਵੀਰਾਂ ਵੀ ਵੇਖੋਗੇ ਅਤੇ ਆ ਮੈਨੇਜਮੈਂਟ ਕਮੇਟੀ ਦੇ ਸਾਰੇ ਲੋਕ ਬੈਠੇ ਹੈਗੇ ਆ ਅਤੇ ਪ੍ਰਿੰਸੀਪਲ ਸਾਹਿਬ ਬੈਠੇ ਹੈਗੇ ਆ। ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਅਜੇਪਾਲ ਜੀ ਵੀ ਬੈਠੇ ਆ ਤੁਹਾਡੇ ਸਾਹਮਣੇ ਅਤੇ ਰੈਂਪੀ ਮਿੱਤਲ ਜੀ ਵੀ ਤੁਹਾਨੂੰ ਦਿਖਾਈ ਦੇਣਗੇ, ਉਹ ਵੀ ਬੈਠੇ ਹੈਗੇ ਆ। ਅਤੇ ਜਿਹੜੀ ਇਸ ਫੰਕਸ਼ਨ ਦੀ ਜਿਹੜੀ ਐਂਡਿੰਗ ਸੀ, ਦਵਿੰਦਰ ਸਿੰਘ ਹੁਣੀ ਬੈਠੇ ਹੈਗੇ ਆ ਤੇ ਇਹ ਭੰਗੜਾ ਪਾ ਕੇ ਜਿਹੜਾ ਬੱਚਿਆਂ ਵੱਲੋਂ ਮਤਲਬ ਅੱਜ ਐਂਡਿੰਗ ਕੀਤੀ ਗਈ ਹੈਗੀ ਆ। ਸਮੂਹ ਸਟਾਫ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਤੇ ਇਹਦੋਂ ਅੱਗੇ ਜਾ ਕੇ ਅਸੀਂ ਐਸ ਡੀ ਐਮ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ, ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ ਤੇ ਅਸੀਂ ਖਾਸ ਕਰਕੇ ਉਸ ਬੱਚੀ ਨਾਲ ਗੱਲਬਾਤ ਵੀ ਕਰਾਂਗੇ ਜਿਹੜੀ ਨੈਸ਼ਨਲ ਪੱਧਰ ਤੇ ਸ਼ੂਟਿੰਗ ਮੁਕਾਬਲੇ ਦੇ ਵਿੱਚ ਜਿੱਤ ਕੇ ਆਈ ਹੈ। ਪ੍ਰਿੰਸੀਪਲ ਤੇ ਐਸ ਡੀ ਐਮ ਸਾਹਿਬ ਦਾ ਕੀ ਕਹਿਣਾ, ਆਓ ਸੁਣਦੇ ਹਾਂ।
सरायना सिंगला। बहुत अच्छा लग रहा है, मतलब पंजाब कॉन्वेंट स्कूल ने इतना बड़ा मतलब अपॉर्चुनिटी दी मेरे को और मैं खेलने गई उनकी तरफ से, तो मुझे काफ़ी अच्छा लग रहा है कि मैं उसको क्वालिफाई कर पाई। मतलब लगा नहीं था कि वहाँ तक पहुँच पाऊँगी मैं, बिल्कुल सोचा नहीं था, तो वहाँ तक वहाँ पे बहुत प्राउड फील हो रहा था कि मैं यहाँ तक पहुँच पाई। अ, मैंने मनु भाकर, मतलब वो टॉप गोल्ड मेडलिस्ट है इंडिया की, तो उनसे इंस्पिरेशन ली है मैंने। वो बहुत उनसे इंस्पायर हुई कि कैसे गेम को खेलना है, कैसे फोकस करना है, कैसे आगे जाना है गेम में, तो उनसे इंस्पिरेशन ली। मैंने स्टा, स्टार्ट मैंने करी थी, बट आगे तो पेरेंट्स लेके गए हैं। मम्मा ने बहुत हेल्प करी है, पापा ने बहुत हेल्प करी है और स्कूल ने ऑफ कोर्स, उन्होंने आगे मोटिवेट करा है, उन्होंने ट्रॉफीज़ दे के मुझे बहुत अ, मतलब एक्सेल किया है इस गेम में। बस यही है कि गेम्स में आगे जाना चाहिए, स्पोर्ट्स में आगे जाना चाहिए, फोकस रहना चाहिए, उसी से ही अच्छा कर सकते हैं लाइफ में। पढ़ाई के साथ साथ तो मतलब हर चीज़ करनी ज़रूरी है, गेम्स तो सबसे ज़्यादा ज़रूरी पार्ट है लाइफ का। स्कूल को मैं मतलब बहुत ज़्यादा हंड्रेड ऑन हंड्रेड है इस पे कि उन्होंने बहुत ज़्यादा मतलब अच्छा फील करवाया, बहुत वो मतलब शो करते हैं कि वो कितना प्राउड है मेरे पे एंड वो मुझे भी और ज़्यादा अच्छा आगे जाने में इंस्पायर करते हैं।
हाँ जी, मैं बहुत बहुत बधाई देती हूँ सभी को। आज चिल्ड्रंस डे है और चाचा नेहरू जी का बर्थडे है और उनको बच्चे बहुत प्यारे थे और हम हर साल इसी दिन को बहुत बड़े धूमधाम से मनाते हैं। कोई भी एनुअल फंक्शन है या स्पोर्ट्स का फंक्शन है, हम इसी दिन रखते हैं ताकि बच्चों को पूरी इम्पोर्टेंस मिले और बच्चों को बच्चों का दिल खुश हो जाए, दिल बाग बाग हो जाए और मुझे लगता है हम इस कोशिश में कामयाब हुए हैं।
ਸਕੂਲ ਦੀ ਜਿਹੜੀ ਇੱਕ ਬੇਟੀ ਵੀ ਹੈਗੀ ਹੈ ਜਿਹਨੇ ਸ਼ੂਟਿੰਗ ਮੁਕਾਬਲੇ ਜਿੱਤ ਕੇ ਆਈ ਹੈ।
हाँ जी, वो हमारी बच्ची है जो जिसने शूटिंग में नेशनल लेवल तक गई है और उसने वहाँ पर प्राइज़ जीता है। हमारे काफ़ी बच्चे वैसे नेशनल लेवल तक गए हैं, लेकिन इस बच्ची ने कमाल कर दिया, इसने प्राइज़ लेकर आई है, तो ये हमारे लिए बहुत शान की बात है। तो मैं उन, उसको बहुत बहुत कॉन्ग्रेचुलेशंस कहती हूँ और उसके पेरेंट्स को भी। Thank you so much.
ਹਾਂਜੀ, ਇਹ ਫੰਕਸ਼ਨ ਜੋ ਪੀਸੀਐਸ ਸਕੂਲ ਨੇ ਕਰਾਇਆ ਜੀ, ਹਰ ਸਾਲ ਕਰਾਉਂਦੇ ਆ। ਇਹ ਬੜਾ ਹੀ ਵੱਡਾ ਇਹਨਾਂ ਦਾ ਉਪਰਾਲਾ, ਇਹਨਾਂ ਨਾਲ ਬੱਚਿਆਂ ਨੂੰ ਬਹੁਤ ਉਸ਼- ਉਤਸ਼ਾਹ ਮਿਲਦਾ ਹੈ। ਤੇ ਅੱਜ ਜਿਹੜਾ ਦਿਨ ਹੈਗਾ ਉਹ ਚੌਦਾਂ ਨਵੰਬਰ ਦਾ ਚਿਲਡਰਨਸ ਡੇ ਕਰਕੇ ਵੀ ਬੜਾ ਹੀ ਅ, ਅ, ਸਾਰੇ ਹਿੰਦੁਸਤਾਨ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਪਰ ਇਹ ਅੱਜ ਦੇ ਦਿਨ ਦੀ ਮਹੱਤਤਾ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੇ ਵੀ ਆਪਣੇ ਸਕੂਲ ਦੇ ਵਿੱਚ ਸਪੋਰਟਸ ਕਰਵਾਈਆਂ ਤੇ ਹੋਰ ਕਲਚਰਲ ਪ੍ਰੋਗਰਾਮ ਕਰਾਏ। ਇਹ ਬਹੁਤ ਹੀ ਵੱਡਾ ਉਪਰਾਲਾ ਇਹਨਾਂ ਦਾ, ਇਹ ਹਰ ਸਾਲ ਕਰਾਉਂਦੇ ਰਹਿੰਦੇ ਆ। ਇਹਨਾਂ ਨੂੰ ਮੈਂ ਇਸ ਪ੍ਰੋਗਰਾਮ ਲਈ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾ ਪੁਰਾਣਾ ਵਿੱਚ ਵੀ ਖੁੱਲ੍ਹ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।